ਭਾਰਤੀ ਜੁਮਲਾ ਪਾਰਟੀ ਵੱਲੋਂ। ਔਰ ਜਿਹੜੀ ਗੱਪੀ ਠੱਪੀ ਦੀ ਜੋੜੀ ਹੈ, ਪ੍ਰਧਾਨ ਮੰਤਰੀ ਮੋਦੀ ਔਰ ਜਾਖੜ ਸਾਹਿਬ, ਗੱਪੀ ਗੱਪ ਮਾਰਦਾ ਤੇ ਠੱਪੀ ਠੱਪ ਦਿੰਦਾ ਹੈ ਕਿ ਹਾਂ, ਮੈਂ ਵੀ ਉੱਥੇ ਸੀ। ਉਹ ਕਿੱਦਾਂ ਹੋਇਆ ਕਿ ਕਹਿੰਦੇ ਜੀ ਬੜਾ ਕਿਸਾਨ ਹਿਤੈਸ਼ੀ ਫੈਸਲਾ ਲੈ ਲਿਆ ਔਰ ਕਿਸਾਨਾਂ ਦੇ ਸਾਰੇ ਦੁੱਖ ਦੂਰ ਕਰਤੇ, ਅਸੀਂ ਨਵੀਂ ਐਮਐਸਪੀ ਦੇ ਰੇਟ ਅਨਾਉਂਸ ਕੀਤੇ। ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ, it is too little, too late and only ornamental. ਇਹ ਜਿਵੇਂ ਕਹਿੰਦੇ ਆ ਨਾ, ਹਾਥੀ ਦੇ ਦੰਦ ਦਿਖਾਉਣ ਦੇ ਹੋਰ, ਖਾਣ ਦੇ ਹੋਰ। ਸੋ ਗੱਲ ਇਹ ਹੈ ਕਿ ਇਹਨਾਂ ਨੇ ਸਾਨੂੰ ਐਮਐਸਪੀ ਤੇ ਗਰੰਟੀ ਕਾਨੂੰਨ ਤਾਂ ਬਣਾਇਆ ਨਹੀਂ। ਕਿਸਾਨ ਜਥੇਬੰਦੀਆਂ ਕੋਸ਼ਿਸ਼ ਕਰਦੀਆਂ ਰਹੀਆਂ ਕਿ ਸਾਨੂੰ ਐਮਐਸਪੀ ਤੇ ਕਾਨੂੰਨ ਬਣਾ ਕੇ ਦਿਓ, ਤਾਂ ਕਿ ਐਮਐਸਪੀ ਤੋਂ ਨੀਚੇ ਜੇ ਕੋਈ ਵੀ ਫਸਲ ਵਿਕਦੀ ਹੈ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ। ਔਰ ਸਰਕਾਰ ਕੀ ਕਰ ਰਹੀ ਹੈ? ਪੰਜ ਤੋਂ ਸੱਤ ਪਰਸੈਂਟ ਇਨਕਰੀਜ਼ ਦੇ ਰਹੀ ਹੈ ਔਰ ਕਹਿ ਰਹੀ ਹੈ ਕਿ ਬਹੁਤ ਵੱਡਾ ਅਹਿਸਾਨ ਕਰਤਾ ਕਿਸਾਨਾਂ ਤੇ। ਹੁਣ ਗੱਲ ਇਹ ਹੈ, ਖੁਦ ਪਿਊਸ਼ ਗੋਇਲ ਨੇ ਮੰਨਿਆ ਹੈ ਤਿਰਾਸੀ ਪਰਸੈਂਟ ਫਸਲ ਇਸ ਦੇਸ਼ ਵਿੱਚ ਐਮਐਸਪੀ ਤੋਂ ਘੱਟ ਵਿਕਦੀ ਹੈ, ਸਿਰਫ ਤੇਰਾਂ ਪਰਸੈਂਟ ਫਸਲ ਐਮਐਸਪੀ ਤੇ ਵਿਕਦੀ ਹੈ। ਔਰ ਸਵਾਮੀਨਾਥਨ ਜੀ ਦਾ ਜਿਹੜਾ ਫਾਰਮੂਲਾ ਹੈ ਸੀ ਟੂ ਪਲੱਸ ਪੰਜਾਹ, ਉੱਥੋਂ ਪੰਜਾਹ ਪਰਸੈਂਟ ਦਾ ਵਾਧਾ ਇਹਨਾਂ ਨੂੰ ਕਰਨਾ ਚਾਹੀਦਾ ਸੀ, ਇਹ ਕਰ ਰਹੇ ਹੈ ਪੰਜ ਸੱਤ ਪਰਸੈਂਟ ਦਾ। ਇਹਨਾਂ ਨੇ ਦੋ ਹਜ਼ਾਰ ਤੇਰਾਂ ਵਿੱਚ ਕਿਹਾ ਸੀ, ਔਰ ਮੈਂ ਜਾਖੜ ਸਾਹਿਬ ਨੂੰ ਬੇਨਤੀ ਕਰੂੰਗਾ, ਜਾਖੜ ਸਾਹਿਬ ਕਦੇ ਤਾਂ ਕਿਸਾਨ ਦਾ ਪੁੱਤ ਹੋਣ ਦਾ ਫਰਜ਼ ਅਦਾ ਕਰ ਦਿਓ। ਜਾਖੜ ਸਾਹਿਬ ਉਹ ਹੱਥਾ ਬਣ ਕੇ, ਕੁ- ਕੁਲਹਾੜੀ ਦਾ ਹੱਥਾ ਜਿਹੜਾ ਹੁੰਦਾ ਨਾ, ਜਿਹੜੀ ਲੱਕੜ ਨੂੰ ਕੱਟਦੀ ਹੈ, ਉਹ ਵੀ ਲੱਕੜ ਦਾ ਹੁੰਦਾ ਹੈ। ਜਾਖੜ ਸਾਹਿਬ ਪੰਜਾਬੀ ਹੋ ਕੇ ਉਹ ਰੋਲ ਅਦਾ ਕਰ ਰਹੇ ਨੇ। ਹੁਣ ਦੇਖੋ ਤੁਸੀਂ, ਸਵਾਮੀਨਾਥਨ ਜੀ ਦੇ ਫਾਰਮੂਲੇ ਮੁਤਾਬਕ ਸੀ ਟੂ ਪਲੱਸ ਪੰਜਾਹ ਹੈ ਤੇ ਲੇਕਿਨ ਤੁਸੀਂ ਦੇਖੋ, ਇਹਨਾਂ ਨੇ ਦੋ ਹਜ਼ਾਰ ਤੇਰਾਂ ਵਿੱਚ ਆਪਣੇ ਸੰਕਲਪ ਪੱਤਰ ਵਿੱਚ ਕਿਹਾ ਸੀ, ਅਸੀਂ ਕਿਸਾਨਾਂ ਦੀ ਆਏ ਦੁੱਗਣੀ ਕਰ ਦਾਂਗੇ। ਕਿਸਾਨਾਂ ਦੀ ਆਮਦਨ ਦੁੱਗਣੀ ਹੋਗੀ? ਮੈਂ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਹੈ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਕਿ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੁੱਗਣੀਆਂ ਹੋ ਗਈਆਂ, ਕਿ ਮਹਿੰਗਾਈ ਦੁੱਗਣੀ ਹੋ ਗਈ, ਕਿ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੁੱਗਣੀਆਂ ਹੋ ਗਈਆਂ? ਸੋ ਮੈਂ ਇਹੀ ਕਹਿਣਾ ਹੈ, ਇੰਡਸਟਰੀ ਦੀਆਂ ਪਾਲਿਸੀਆਂ ਬਣਦੀਆਂ, ਅਦਾਨੀ ਅੰਬਾਨੀ ਦੀ ਗੋਦੀ ਵਿੱਚ ਬੈਠ ਕੇ। ਤੇ ਜੇ ਇੰਡਸਟਰੀ ਦੀਆਂ ਪਾਲਿਸੀਆਂ ਬਣ ਸਕਦੀਆਂ ਅੰਬਾਨੀ ਦੀ ਗੋਦੀ 'ਚ ਬੈਠ ਕੇ, ਤੇ ਕਿਸਾਨ ਜਥੇਬੰਦੀਆਂ ਨੂੰ ਕੋਲੇ ਬੁਲਾ ਕੇ, ਤੇ ਭਾਜਪਾ ਕਿਸਾਨਾਂ ਦੀਆਂ ਪਾਲਿਸੀਆਂ ਕਿਉਂ ਨਹੀਂ ਬਣਾ ਸਕਦੀ? ਕਿਸੇ ਕਿਸਾਨ ਜਥੇਬੰਦੀ ਨਾਲ ਵਿਚਾਰ ਕੀਤਾ ਕਿ ਤੁਹਾਨੂੰ ਕੀ ਚਾਹੀਦਾ ਹੈ? ਅੱਜ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਸਾਡੇ ਨਾਲ ਧੋਖਾ ਹੋ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਚਾਹੀਦਾ ਹੈ ਪੂਰਾ ਪੌਸ਼ਟਿਕ ਭੋਜਨ, ਜਦ ਕਿ ਇਹ ਰੋਟੀ ਦਾ ਇੱਕ ਟੁਕੜਾ ਦੇਖ ਕੇ ਸਾਡੀਆਂ ਛਾਲਾਂ ਮਰਵਾ ਰਹੇ ਨੇ। It is a nominal increase, ਕੋਈ ਬਹੁਤੀ ਵੱਡੀ ਚੌੜੀ ਇਹਨਾਂ ਨੇ ਇਨਕਰੀਜ਼ ਨਹੀਂ ਕੀਤੀ। ਖੇਤੀ ਦੇ ਵਿੱਚ ਇਨਪੁਟ ਜਿਹੜੇ ਹੈ ਉਹ ਸੱਤਰ ਪਰਸੈਂਟ ਵੱਧ ਗਏ ਹੈ ਕਾਸਟ, ਔਰ ਜਦ ਕਿ ਜਿਹੜੀ ਇਨਕਰੀਜ਼ ਇਹ ਦੇ ਰਹੇ ਨੇ ਇਹ ਬਹੁਤ ਨੋਮੀਨਲ ਦੇ ਰਹੇ ਨੇ। ਸੋ ਮੈਂ ਭਾਜਪਾ ਨੂੰ ਕਹੂੰਗਾ ਕਿ ਜਦੋਂ ਕਿਸਾਨ ਨਾਲ ਹੀ ਧੋਖਾ ਕਰੋਗੇ, ਜਦੋਂ ਫੂਡ ਪ੍ਰੋਡਿਊਸਰ ਨਾਲ ਧੋਖਾ ਕਰੋਗੇ, ਤਾਂ ਫਿਰ ਦੇਸ਼ ਤਾਕਤਵਰ ਕਦੇ ਨਹੀਂ ਬਣ ਸਕਦਾ। ਸੋ ਇਹਨਾਂ ਦੀ ਵਿਚਾਰਧਾਰਾ ਭਾਜਪਾ ਦੀ ਸਾਨੂੰ ਪਤਾ ਲੱਗੀ ਹੈ ਕਿ ਜਦੋਂ ਭਾਜਪਾ ਨੇ ਕਿਸਾਨ ਅੰਦੋਲਨ ਦਾ ਵਿਰੋਧ ਕੀਤਾ, ਹਜ਼ਾਰਾਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਕਿ ਸਾਡੇ ਨਾਲ ਗੱਲਬਾਤ ਕਰ ਲਓ, ਨਹੀਂ ਕੀਤੀ। ਇਸ ਵਾਰ ਫੇਰ ਕਿਸਾਨ ਜਥੇਬੰਦੀਆਂ ਤੇ ਗ੍ਰਨੇਡ ਸਿੱਟੇ ਗਏ, ਬੰਬ ਸਿੱਟੇ ਗਏ, ਗੋਲੀਆਂ ਚਲਾਈਆਂ ਗਈਆਂ, ਲੇਕਿਨ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਭਾਜਪਾ ਦੀ ਨਾ ਤਾਂ ਨੀਤੀ ਕਿਸਾਨ ਪੱਖੀ ਹੈ, ਨਾ ਨੀਅਤ ਕਿਸਾਨ ਪੱਖੀ ਹੈ। ਭਾਜਪਾ ਦੀ ਵਿਚਾਰਧਾਰਾ ਹਮੇਸ਼ਾ ਇਹ ਰਹੀ ਹੈ ਕਿ ਪ੍ਰੋਡਿਊਸਰ ਪ੍ਰੋਡਿਊਸ ਕਰੇ, ਕਿਸਾਨ ਜਿਹੜਾ ਹੈ ਉਹ ਫਸਲ ਪੈਦਾ ਕਰੇ, ਲੇਕਿਨ ਮੁਨਾਫਾ ਵਿਚੌਲੀਏ ਕਮਾਉਣ, ਜਿਹੜੇ ਵਿੱਚ ਵਾਲੇ ਲੋਕ ਹੈ ਉਹ ਮੁਨਾਫਾ ਕਮਾਉਣ। ਔਰ ਜਿਹੜਾ ਮਰਦਾ ਆ, ਕਿੰਨੀ ਗਰਮੀ ਰਹੀ ਹੈ ਪਿੱਛੇ, ਔਰ ਮੈਂ ਸਮਝਦਾ ਕਿ ਲੋਕ ਆਪਣੇ ਏਸੀ ਕਮਰਿਆਂ ਦੇ ਅੰਦਰ ਵੀ ਤਰਾਹੀ ਤਰਾਹੀ ਕਰ ਰਹੇ ਸੀ, ਲੇਕਿਨ ਕਿਸਾਨ ਦਾ ਜੇਰਾ ਵੇਖੋ, ਜਿਹੜਾ ਖੇਤ ਵਿੱਚ ਜਾ ਕੇ ਗੋਡੇ ਗੋਡੇ ਪਾਣੀ ਦੇ ਵਿੱਚ ਖੜ ਕੇ ਤਪਦੀ ਧੁੱਪ ਦੇ ਅੰਦਰ ਉਹ ਆਪਣਾ ਧਾਈ ਹੱਥਾਂ ਨਾਲ ਇੱਕ ਇੱਕ ਫੜ ਕੇ ਖੇਤ ਵਿੱਚ ਬੀਜਦਾ ਹੈ। ਕੋਈ ਚੀਜ਼ ਐਸੀ ਨਹੀਂ ਜਿਹੜੀ ਚੀਜ਼ ਦਾ ਮੁੱਲ ਉਹਦਾ ਉਤਪਾਦਕ ਤੈਅ ਨਹੀਂ ਕਰਦਾ। ਚਾਹੇ ਕੋਈ ਰੇਹੜੀ ਵਾਲਾ ਹੈ, ਉਹ ਵੀ ਦੱਸਦਾ ਕਿ ਮੇਰੇ ਅੰਬ ਇੰਨੇ ਦੇ ਹੈ, ਮੇਰੇ ਸੇਬ ਇੰਨੇ ਦੇ ਹੈ, ਲੇਕਿਨ ਕਿਸਾਨ ਦਾ ਜਿਹੜਾ ਪ੍ਰੋਡਿਊਸ ਹੈ, ਉਹਦਾ ਮੁੱਲ ਕੌਣ ਤੈਅ ਕਰਦਾ ਹੈ? ਉਹ ਮੰਡੀ ਵਿੱਚ ਜਾ ਕੇ ਕੋਈ ਇੰਸਪੈਕਟਰ ਆਉਂਦਾ ਹੈ, ਕੋਈ ਸਰਕਾਰੀ ਕਰਮਚਾਰੀ ਆਉਂਦਾ ਹੈ, ਉਹ ਹੱਥ ਨਾਲ ਚੱਕ ਕੇ ਦੇਖਦਾ ਹੈ, "No, no, too much moisture, ਬਹੁਤ ਜੀ ਬਹੁਤ, ਇਹ ਤਾਂ ਨਮੀ ਬਹੁਤ ਹੈ, ਰਿਜੈਕਟ।" ਫਿਰ ਚੱਕ ਕੇ ਪੈਰ ਮਾਰਦਾ ਹੈ, "ਨਹੀਂ ਜੀ, ਇਹਦੀ ਕੁਆਲਿਟੀ ਨਹੀਂ ਠੀਕ।" ਔਰ ਜਿਹੜਾ ਕਿਸਾਨ ਹੈ, ਉਹਦੇ ਬੱਚਿਆਂ ਦੀ ਫੀਸ ਬਹੁਤ ਵੱਧ ਗਈ, ਕਿਸਾਨ ਦੇ ਬਿਮਾਰੀ ਦੇ ਵਿੱਚ ਖਰਚੇ ਵੱਧ ਗਏ, ਕਿਸਾਨ ਲਈ ਕੰਮ ਕਰਨਾ ਬਹੁਤ ਔਖਾ ਹੋ ਗਿਆ। ਸੋ ਅਸੀਂ ਭਾਜਪਾ ਨੂੰ, ਖਾਸ ਕਰਕੇ ਭਾਜਪਾ ਦੀ ਪੰਜਾਬ ਲੀਡਰਸ਼ਿਪ ਨੂੰ ਇਹ ਕਵਾਂਗੇ ਕਿ ਇਹ ਡਰਾਮਾ ਕਰਨਾ ਬੰਦ ਕਰ ਦਿਓ, ਕਿਸਾਨ ਦੇ ਜ਼ਖਮਾਂ ਤੇ ਨਮਕ ਨਾ ਛਿੜਕੋ। ਕਿਰਪਾ ਕਰਕੇ ਜੇ ਤੁਸੀਂ ਕੁਝ ਕਰਨਾ ਹੈ ਤਾਂ ਤੁਸੀਂ ਕਿਸਾਨਾਂ ਨਾਲ ਬੈਠ ਕੇ ਇਹੋ ਜਿਹੀ ਪਾਲਿਸੀ ਬਣਾਓ ਕਿ ਜਿਹੜਾ ਆਪਣਾ ਵਰਲਡ ਦੇ ਵਿੱਚ ਕਿਸਾਨ ਦਾ ਪ੍ਰੋਡਿਊਸ ਹੈ, ਕਿਉਂ ਨਹੀਂ ਘੱਲਦੇ, ਐਕਸਪੋਰਟ ਕਿਉਂ ਨਹੀਂ ਕਰਦੇ? ਸਾਰੇ ਕਿਸਾਨਾਂ ਤੋਂ ਲੈ ਕੇ ਚਾਰ ਪੈਸੇ ਸਰਕਾਰ ਨੂੰ ਵੀ ਬਚਣਗੇ ਔਰ ਕਿਸਾਨ ਨੂੰ ਵੀ ਬਚਣਗੇ। ਸਾਡੇ ਜਿਹੜੀ ਕ੍ਰੌਪ ਡਾਈਵਰਸਿਫਿਕੇਸ਼ਨ ਹੈ, ਉਹਦੇ ਲਈ ਤੁਸੀਂ ਕੋਈ ਸਟਰੋਂਗ ਸਟੈਪਸ ਕਿਉਂ ਨਹੀਂ ਲੈਂਦੇ? ਸੋ ਭਾਜਪਾ ਦਾ ਇਹ ਚਿਹਰਾ ਸਾਫ਼ ਹੈ ਕਿ ਇਹਨਾਂ ਨੇ ਆਂਡਾ ਦੇਣਾ ਹੈ ਤਾਂ ਅਡਾਨੀ ਅੰਬਾਨੀ ਕੋਲ ਦੇਣਾ ਹੈ, ਤੇ ਨਹੀਂ ਤਾਂ ਇਹਨਾਂ ਨੇ ਸਿਰਫ ਮਤਲਬ ਇੱਕ ਮਾਸਕ ਪਾਇਆ ਹੋਇਆ ਹੈ ਔਰ ਨੋਮੀਨਲ ਜਾਂ ਇਨਕਰੀਜ਼ ਕਰਕੇ ਇਹ ਆਪਣੀ ਪਿੱਠ ਤੇ ਖੁਦ ਖੁਦ ਹੀ ਆਪਣੀ ਪਿੱਠ ਥਾਪੜ ਰਹੇ ਹੈ, ਜਿਹਨੂੰ ਕਹਿੰਦੇ ਆ ਬੈਕ ਪੈਟਿੰਗ। They are Jakhar ਸਾਹਿਬ ਕਹਿੰਦੇ ਆ, "ਕਿਆ ਬਾਤ ਹੈ, ਮੋਦੀ ਜੀ ਦਾ ਧੰਨਵਾਦ, ਬਹੁਤ ਵਧੀਆ ਕੰਮ ਕੀਤਾ ਹੈ।" ਔਰ ਬਾਕੀ ਜਿਹੜੇ ਬਿਨਾਂ ਰੀੜ੍ਹ ਦੀ ਹੱਡੀ ਦੇ ਕੈਬਨਿਟ ਕੁਲੀਗ ਹੈ, ਕੋਈ ਨਹੀਂ ਇਹ ਕਹਿੰਦਾ ਕਿ ਰਾਣੀਏ ਅੱਗਾ ਢੱਕ, ਕੋਈ ਸ਼ੀਸ਼ਾ ਨਹੀਂ ਦਿਖਾਉਂਦਾ, ਸਾਰੇ ਤਾਰੀਫਾਂ ਦੇ ਪੁਲ ਬੰਨ੍ਹਦੇ ਹੈ। ਸੋ ਆਮ ਆਦਮੀ ਪਾਰਟੀ ਇਹ ਜਿਹੜਾ ਨੋਮੀਨਲ ਇਨਕਰੀਜ਼ ਹੈ, ਇਹਨੂੰ ਕਹਿੰਦੀ ਹੈ it is too little, too late and only ornamental. ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਸੈਟੀਸਫਾਈ ਕੀਤਾ ਜਾਵੇ, ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਪਾਲਿਸੀਆਂ ਬਣਨ ਔਰ ਪ੍ਰੋਪਰ ਕਿਸਾਨ ਨੂੰ ਸਵਾਮੀਨਾਥਨ ਵਾਲਾ ਜਿਹੜਾ ਫੈਸਲਾ ਹੈ C two plus fifty percent, ਉਸ ਤੇ ਕੰਮ ਕੀਤਾ ਜਾਵੇ।